ਹੈਲੋ ਜੀ, ਅੱਜ ਦੀ ਇਹ ਆਪਣੇ ਮਹੀਨੇ ਦੀ ਦੂਸਰੀ ਲਿਸਟ ਜਾਰੀ ਹੈ ਜੀ। ਇਹਦੇ ਵਿੱਚ 27 ਰਿਸ਼ਤੇ ਨੇ। ਪਹਿਲਾ ਰਿਸ਼ਤਾ ਨਾਮ ਕੌਰ, ਕੁੜੀ ਇਕੱਲੀ ਹੈ ਜੀ, ਨਾ ਭੈਣ ਹੈ ਨਾ ਭਰਾ ਹੈ, ਇਕੱਲੀ ਕੁੜੀ ਦਾ ਰਿਸ਼ਤਾ। ਨਾਮ ਕੌਰ, ਪਤਾ ਜੀਰਾ ਪੰਜਾਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਐਸੋਸੀਏਸ਼ਨ ਆਫ ਸਾਇੰਸ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲੀ ਕੁੜੀ ਹੈ ਜੀ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ 12/1/2001 the date of birth ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਕੁੜੀ। ਮੁੰਡਾ ਜੱਟ ਸਿੱਖ ਹੋਵੇ, ਏਜ 23 ਤੋਂ 25 ਸਾਲ ਹੋਵੇ, ਕੈਨੇਡਾ PR ਹੋਵੇ, ਵੈਂਕੂਵਰ ਜਾਂ ਸਰੀ ਦੇ ਵਿੱਚ। ਕੁੜੀ ਦੇ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ। ਪਹਿਲਾ ਨੰਬਰ ਹੈ ਜਿਹੜਾ ਉਹ WhatsApp number ਹੈ ਅਤੇ ਦੂਸਰੇ 'ਤੇ ਤੁਸੀਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੁੜੀ ਦਾ ਹੈ। ਇਹ ਵੀ ਦੋ ਭੈਣਾਂ ਨੇ, ਦੋ ਭੈਣਾਂ ਨੇ, ਭਰਾ ਕੋਈ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ। ਰਿਸ਼ਤਾ ਨੋਟ ਕਰਨ ਤੋਂ ਪਹਿਲਾਂ ਇੱਕ ਚੀਜ਼ ਨੂੰ ਧਿਆਨ ਨਾਲ ਸੁਣੋ ਜੀ। ਆਪਾਂ ਵਾਰਨਿੰਗ ਪਹਿਲਾਂ ਬਹੁਤ ਘੱਟ ਦਿੰਦੇ ਸੀ। ਸਭ ਤੋਂ ਵੱਡੀ ਜਿਹੜੀ ਨੌਬਤ ਆ ਰਹੀ ਆ, ਆਪਣੇ ਚੈਨਲ ਦੀ ਇੱਕ ਦੋ ਬੰਦੇ ਕਾਪੀ ਕਰ ਰਹੇ ਨੇ, ਸ਼ਾਇਦ ਤੁਹਾਡੇ ਕੋਲੇ ਵੀ ਸਾਡੇ ਨਾਲ ਦਾ ਸੇਮ ਟੂ ਸੇਮ ਸਰਫੇਸ ਆਇਆ ਹੋਵੇਗਾ। ਇਸ ਕਰਕੇ ਸਾਡੇ ਸਿਰਫ ਦੋ ਨੰਬਰ ਨੇ, 91730 60725 ਅਤੇ 9501725405। ਇਸ ਤੋਂ ਇਲਾਵਾ ਸਾਡਾ ਕੋਈ WhatsApp number ਜਾਂ ਕਾਲਿੰਗ ਨੰਬਰ ਨਹੀਂ ਹੈ। ਇਸ ਨੰਬਰਾਂ ਤੋਂ ਇਲਾਵਾ ਜਾਂ ਸਾਡੇ ਚੈਨਲ ਤੋਂ ਇਲਾਵਾ ਸਾਡੇ ਨਾਮ 'ਤੇ ਕੋਈ ਵੀ ਤੁਹਾਡੇ ਨਾਲ ਇੱਧਰ ਉੱਧਰ ਗੱਲ ਹੁੰਦੀ ਹੈ ਤਾਂ ਉਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਲੜਕਾ ਲੜਕੀ ਦੀ ਐਡ ਤੁਸੀਂ ਆਪਣੀ ਮਰਜ਼ੀ ਨਾਲ ਪਵਾਈ ਅਤੇ ਅਸੀਂ ਐਡ YouTube ਤੋਂ ਕਦੇ ਵੀ ਡਿਲੀਟ ਨਹੀਂ ਕਰਦੇ। ਔਰ ਦੂਸਰੀ, 50,000 ਸਬਸਕ੍ਰਾਈਬਰ, ਲਗਭਗ 52-53 ਹਜ਼ਾਰ ਸਬਸਕ੍ਰਾਈਬਰ ਹੋ ਚੁੱਕੇ ਨੇ। ਇਸ ਖੁਸ਼ੀ ਦੇ ਵਿੱਚ ਕੁੜੀਆਂ ਲਈ, ਜਿਹੜੀ ਕੁੜੀਆਂ ਦੀ ਜੇ ਤੁਸੀਂ ਆਪਣੀ ਬੇਟੀ ਦੀ ਐਡ ਪਵਾਉਣੀ ਹੈ ਤਾਂ 100 ਰੁਪਈਆ ਉਹਦੇ ਵਿੱਚ ਲੈਸ ਹੈ। ਅਤੇ ਬਾਕੀ ਅਗਲੀ ਜਿਹੜਾ ਪ੍ਰੋਗਰਾਮ ਆਪਾਂ ਸਟਾਰਟ ਕਰਨ ਲੱਗੇ ਹਾਂ ਅਤੇ ਉਹਦੇ ਵਿੱਚ 27 ਰਿਸ਼ਤੇ ਨੇ। ਦੂਸਰੀ ਲਿਸਟ ਹੈ ਜਿਹੜੀ ਇਸ ਮਹੀਨੇ ਦੀ ਇਹ, ਅਤੇ ਆਪਾਂ ਇਹਨੂੰ ਸੁਣੀਏ ਅਤੇ ਜਿਹੜਾ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਉਹਨਾਂ ਨਾਲ ਡਾਇਰੈਕਟ ਗੱਲ ਕਰੋ ਅਤੇ ਬਾਕੀ ਵਾਰਤਾਲਾਪ ਪਰਿਵਾਰ ਨਾਲ ਕਰੋ, ਜੋ ਜਾਂਚ ਪੜਤਾਲ ਕਰਕੇ ਰਿਸ਼ਤੇ ਦੀ, ਠੀਕ ਹੈ ਜੀ। ਨਾਮ ਕੌਰ, ਪਤਾ ਜੀਰਾ ਪੰਜਾਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ bachelor in science in medical ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਚੰਡੀਗੜ੍ਹ ਹੈ ਜੀ, ਭਰਾ ਕੋਈ ਨਹੀਂ। ਇੱਕ ਭੈਣ ਚੰਡੀਗੜ੍ਹ ਮੈਰਿਡ ਹੈ ਅਤੇ ਭਰਾ ਕੋਈ ਨਹੀਂ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ। 24/1/97 ਦਾ ਜਿਹੜਾ ਡੇਟ ਆਫ ਬਰਥ ਹੈ। ਮੁੰਡਾ ਜੱਟ ਸਿੱਖ ਹੋਵੇ, ਏਜ 27 ਤੋਂ 30 ਸਾਲ ਹੋਵੇ, Canada, New Zealand, Australia, USA ਜਾਂ UK ਦੇ ਵਿੱਚ ਹੋਵੇ। ਇਹ ਇੱਕ ਹੀ ਪਰਿਵਾਰ ਵੱਲੋਂ ਐਡ ਪਵਾਈ ਗਈ ਹੈ। ਪਹਿਲੀ ਐਡ ਵੀ ਜਿਹੜੀ ਇਕੱਲੀ ਕੁੜੀ ਸੀ ਉਹਦੇ ਕੋਈ ਭੈਣ ਭਰਾ ਨਹੀਂ ਸੀ। ਇਹ ਕੁੜੀ, ਦੋ ਕੁੜੀਆਂ ਨੇ, ਇੱਕ ਮੈਰਿਡ ਹੈ ਅਤੇ ਇੱਕ ਇਹ ਕੁੜੀ ਹੈ, ਭਰਾ ਇਹਨਾਂ ਦੇ ਵੀ ਨਹੀਂ ਹੈਗਾ। ਇਹ ਇੱਕ ਪਰਿਵਾਰ ਵੱਲੋਂ ਹੀ ਆ, ਸੇਮ ਨੰਬਰ ਨੇ ਅਤੇ ਇਹਨਾਂ ਨਾਲ ਤੁਸੀਂ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਐਮ, ਪਤਾ ਪਟਿਆਲਾ ਸ਼ਹਿਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬੀਟੈਕ ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਇੱਕ ਆਸਟ੍ਰੇਲੀਆ PR ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਬ੍ਰਾਹਮਣ, ਗੋਤ ਕੰਡੀਰਸ ਐਰੀ, ਡੇਟ ਆਫ ਬਰਥ 7/5/99 ਦਾ। ਕੰਮ ITI company USA ਵਿੱਚ ਸਾਡਾ ਜਿਹੜੀ ਰਿਲੇਟਡ ਕੰਪਨੀ ਦੇ ਵਿੱਚ ਕੰਮ ਕਰਦੇ ਨੇ। ਕੁੜੀ ਮੈਡੀਕਲ ਲਾਈਨ ਦੀ ਗ੍ਰੈਜੂਏਟਡ ਹੋਵੇ। ਅੱਗੇ ਦੀ ਪੜ੍ਹਾਈ ਦਾ ਖਰਚਾ ਮੁੰਡੇ ਵੱਲੋਂ ਆਸਟ੍ਰੇਲੀਆ ਲਈ ਕੀ ਕਰੇਗਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BSc agriculture India ਤੋਂ ਅਤੇ ਡਿਪਲੋਮਾ ਇਨ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਖਰੋੜ, ਡੇਟ ਆਫ ਬਰਥ 27/9/96 ਦੀ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ। 15 ਕਿੱਲੇ ਜ਼ਮੀਨ ਹੈ, ਵਿਦ ਅਰਬਨ ਪ੍ਰਾਪਰਟੀ ਹੈ। ਵੈਲ ਐਜੂਕੇਟਡ ਪੰਜਾਬੀ girl ਚਾਹੀਦੀ ਹੈ ਇਹਨਾਂ ਨੂੰ, ਕੁੜੀ ਚੰਗੀ ਜੋਬ ਕਰਦੀ ਹੋਵੇ ਅਤੇ ਮੁੰਡਾ PR ਤੋਂ ਬਾਅਦ ਪੰਜਾਬ ਆ ਕੇ ਬਿਜ਼ਨਸ ਕਰਨਾ ਚਾਹੁੰਦਾ। ਵਾਹ ਓਏ ਮਾਰਿਆ ਸ਼ੇਰਾ, ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਉੱਥੋਂ ਬਾਅਦ ਆ ਕੇ ਪੰਜਾਬ 'ਚ ਬਿਜ਼ਨਸ ਕਰਨਾ ਚਾਹੁੰਦੇ ਨੇ। ਵਧੀਆ ਲੱਗਿਆ। ਚਲੋ ਵੈਸੇ ਤਾਂ ਆਪਣੀ ਸੋਚ ਹੁੰਦੀ ਆ ਬੰਦੇ ਦੀ ਆਪੋ ਆਪਣੀ। ਮੁੰਡਾ ਪੰਜਾਬ PR ਤੋਂ ਬਾਅਦ ਪੰਜਾਬ ਆ ਕੇ ਬਿਜ਼ਨਸ ਕਰਨਾ ਚਾਹੁੰਦਾ ਹੈ। ਅਤੇ MB ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰਿਓ। ਅਤੇ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਅਸੀਂ ਜਿੰਨੇ ਵੀ ਰਿਸ਼ਤੇ ਪਾਉਣੇ ਆ ਪਰਿਵਾਰ ਦੇ ਨੰਬਰਾਂ ਸਮੇਤ ਹੀ ਪਾਉਣੇ ਆ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਮੁੰਡਾ ਅਤੇ ਪੜ੍ਹਾਈ ਹੈ ਜਿਹੜੀ ਬੀਟੈਕ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 11 inch, caste Saini, date of birth 26/12/88, ਕੰਮ ਕੈਨੇਡਾ ਸਿਟੀਜ਼ਨ ਹੈ ਜੀ, ਵੈਜੀਟੇਰੀਅਨ ਆ, ਫੈਮਿਲੀ ਹੈ। ਇੱਕ ਚੀਜ਼ ਤੁਸੀਂ ਨੋਟ ਕੀਤੀ, ਮੇਰੇ ਨਾਲ ਜਿੰਨੇ ਵੀ ਪੁਰਾਣੇ ਜੁੜੇ ਹੋਏ ਨੇ, ਜਿਹੜੇ ਵੀ ਕੁੜੀ ਦੀ ਐਡ ਪਾਉਣੇ ਜਾਂ ਮੁੰਡੇ ਦੀ ਐਡ ਪਾਉਣੇ ਆ, ਭਰਾ ਜਾਂ ਇੱਕ ਜਾਂ ਦੋ, ਭੈਣ ਕਿਸੇ ਦੀ ਨਹੀਂ। ਪੰਜ ਐਡਾਂ ਬਾਅਦ ਇੱਕ ਬੰਦੇ ਜਾਂ ਕੁੜੀ ਜਾਂ ਮੁੰਡੇ ਦੀ ਭੈਣ ਆਉਂਦੀ ਹੈ, ਫਿਰ ਕੁੜੀਆਂ ਦੀ ਘਾਟ ਹੈ, ਇਸੇ ਕਰਕੇ ਤਾਂ ਸਾਰੀ ਦਿੱਕਤ ਹੋ ਰਹੀ ਹੈ। ਬਾਕੀ ਜਿਹੜੀਆਂ ਹੈਗੀਆਂ ਸੀ ਉਹ ਬਾਹਰ ਭੱਗ ਗਈਆਂ। ਪਤਾ ਨਹੀਂ ਮੈਂ ਸਹੀ ਬੋਲ ਰਿਹਾ ਕਿ ਗਲਤ ਬੋਲ ਰਿਹਾ, ਕਿਸੇ ਨੂੰ ਟੱਚ ਹੀ ਨਾ ਕਰ ਜੇ ਇਹ ਗੱਲ, ਪਰ ਹਕੀਕਤ ਹੈ ਇਹ। ਪੰਜਾਬ ਦੀ ਆਉਣ ਵਾਲੇ ਟਾਈਮ ਦੀ ਭਵਿੱਖ ਆ ਜਿਹੜਾ ਇਸ ਮੁੱਦੇ ਦੇ ਉੱਤੇ। ਨਸ਼ੇ ਨੂੰ ਤਾਂ ਅਲੱਗ ਹੀ ਚੀਜ਼ ਹੈ, ਇਹ ਰਿਸ਼ਤਿਆਂ ਵਾਲੇ ਮੁੱਦੇ ਦੇ ਉੱਤੇ ਵੀ ਇੱਕ ਕ੍ਰਿਟੀਕਲ ਸਥਿਤੀ ਜਿਹੜੀ ਪੈਦਾ ਹੋਏਗੀ, ਹੋ ਰਹੀ ਹੈ, ਬਟ ਹੋਰ ਵੀ ਹੋਏਗੀ। ਡੇਟ ਆਫ ਬਰਥ 26/12/88, ਕੰਮ ਕੈਨੇਡਾ ਸਿਟੀਜ਼ਨ ਆ ਜੀ ਮੁੰਡਾ, ਵੈਜੀਟੇਰੀਅਨ ਫੈਮਿਲੀ ਹੈ। ਕੁੜੀ ਦੀ ਬੀਟੈਕ ਐਮਟੈਕ ਕਰੀ ਹੋਵੇ, ਕੱਦ 5 ਫੁੱਟ 4 ਇੰਚ ਤੋਂ 5 ਇੰਚ ਹੋਵੇ, ਸੋਹਣੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ 3 ਸਾਲ ਦਾ ਡਿਪਲੋਮਾ ਇਨ ਕੰਪਿਊਟਰ ਸਾਇੰਸ ਦਾ ਕੀਤਾ ਹੋਇਆ, ਇੰਜੀਨੀਅਰਿੰਗ ਅਤੇ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਦਾ ਕੀਤਾ ਹੋਇਆ ਪੜ੍ਹਾਈ ਜਿਹੜੀ ਇਹਨਾਂ ਨੇ। ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 2/11/95, ਕੰਮ 9 ਕਿੱਲੇ ਜ਼ਮੀਨ, 3 ਸਾਲ ਦਾ work network administration, now branch ਜਿਹੜਾ ਮੈਨੇਜਰ ਨੇ ਬ੍ਰਾਂਚ ਦੇ ਵਿੱਚ ਹੁਣ, 25,000 ਰੁਪਈਆ ਤਨਖਾਹ, ਕੁੜੀ ਸੋਹਣੀ ਹੋਵੇ, ਆਸਟ੍ਰੇਲੀਆ ਹੋਵੇ। ਲਾਲ ਪੱਟੀ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਚੀਜ਼ ਤੁਸੀਂ ਹੋਰ ਦੇਖੀ ਹੈ ਜੀ, ਅੱਜ ਦੇ ਜਿੰਨੇ ਵੀ ਔਲਾਦ ਹੋ ਰਹੀ ਹੈ ਬੱਚੇ, ਉਹ ਹਰੇਕ ਦੇ ਇੱਕ ਇੱਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਭੂਆ, ਮਾਸੀ, ਚਾਚੀ, ਤਾਈ ਵਾਲੇ ਮੁੰਡਾ ਦਾ ਰਿਸ਼ਤੇ ਹੀ ਖਰਾਬ ਖਤਮ ਹੋ ਜਾਣੇ ਆ, ਹੈ ਨਾ। ਭੈਣ ਕੀ ਸੀ, ਸਾਰਾ ਕੁਝ ਉਲਝ ਜਾਣੀ ਹੈ ਕਹਾਣੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1995। ਮੁੰਡੇ ਨੂੰ 14-15 ਕਿੱਲੇ ਜ਼ਮੀਨ ਹੋਵੇ ਜਾਂ ਵਧੀਆ ਸਰਕਾਰੀ ਜੋਬ ਕਰਦਾ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੈਂ ਥੋੜ੍ਹਾ ਜਿਹਾ ਸਾਨਾ ਲੈ ਕੇ ਜਿਹੜੀਆਂ ਗੱਲਾਂ ਕਰਦਾ, ਇਹਦਾ ਮਤਲਬ ਹੈ ਮੈਂ ਵੀਡੀਓ ਨੂੰ ਥੋੜ੍ਹਾ ਜਿਹਾ ਸ਼ੋਰਟ ਕਰਨਾ ਚਾਹੁੰਦਾ ਕਿ ਤੁਸੀਂ ਵੀਡੀਓ ਛੱਡ ਕੇ ਨਾ ਚਲੇ ਜਾਓ, ਨਹੀਂ ਤਾਂ ਤੁਹਾਡੇ ਨਾਲ ਹੋਰ ਵੀ ਚਾਰ ਗੱਲਾਂ ਵਧੀਆ ਕਰ ਲਈਏ ਆਪਾਂ। ਇਸ ਕਰਕੇ ਵੀਡੀਓ ਨੂੰ ਛੱਡ ਕੇ ਨਾ ਜਾਇਆ ਕਰੋ। ਆਪਾਂ ਵੈਸੇ ਵੀ ਸਾਰਾ ਦਿਨ ਕੁਛ ਨਾ ਕੁਛ ਦੇਖਦੇ ਰਹਿੰਦੇ ਹਾਂ। ਇਹ 15-20 ਮਿੰਟਾਂ ਦੀ ਵੀਡੀਓ ਹੁੰਦੀ, ਇਹਨੂੰ ਪੂਰੀ ਦੇਖ ਲਿਆ ਕਰੋ। ਐਤਵਾਰ, ਹਰੇਕ ਐਤਵਾਰ ਅਪਲੋਡ ਕਰਦੇ ਹਾਂ। ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, 20/1/87 ਦਾ ਡੇਟ ਆਫ ਬਰਥ ਹੈ, ਇੱਕ ਇੱਕ ਕਿੱਲਾ ਜ਼ਮੀਨ ਆ ਜੀ। ਕੁੜੀ ਚੰਗੇ ਪਰਿਵਾਰ ਵਿੱਚੋਂ ਹੋਵੇ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BSc MSc agriculture ਦੀ ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ PR ਹੈ, ਭਰਾ ਇੱਕ ਕੈਨੇਡਾ ਦੀ ਫਾਈਲ ਲੱਗੀ ਹੋਈ ਹੈ ਜੀ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 5/6/97 ਦਾ ਡੇਟ ਆਫ ਬਰਥ ਹੈ। ਕੰਮ ਜਿਹੜੀ ਜੋਬ ਹੈ 40,000 ਰੁਪਈਆ ਤਨਖਾਹ, 6 ਕਿੱਲੇ ਜ਼ਮੀਨ ਆ, ਦੋ ਭਰਾ ਨੇ, 10 ਸਾਲ ਦਾ ਕੈਨੇਡਾ ਦਾ ਵੀਜ਼ਾ ਜਿਹੜਾ ਇਹਨਾਂ ਦਾ ਹੈਗਾ। ਕੁੜੀ ਪੜ੍ਹੀ ਲਿਖੀ ਜੋਬ ਕਰਦੀ ਹੋਵੇ, ਸੋਹਣੀ ਹੋਵੇ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਅਮਰੀਕਾ ਤੋਂ ਹੈ, USA ਤੋਂ। ਨਾਮ ਏ ਆਨੰਦ, ਪਤਾ ਗੰਗਾ ਨਗਰ ਰਾਜਸਥਾਨ ਤੋਂ। ਹਰਿਆਣਾ ਤੋਂ ਬਹੁਤ ਰਿਸ਼ਤੇ ਆਏ ਸੀ ਆਪਣੇ ਕੋਲੇ, ਦਿੱਲੀ ਤੋਂ ਬਹੁਤ ਆਏ ਸੀ, ਹੋਰ ਸਟੇਟਾਂ ਤੋਂ, ਰਾਜਸਥਾਨ ਤੋਂ ਦੋ ਤਿੰਨ ਆਏ ਨੇ। ਇਹ ਵੀ ਵਧੀਆ ਗੱਲ ਆ, ਆਪਣੇ ਚੈਨਲ ਨੂੰ ਦੇਖਦੇ ਆ। ਗੰਗਾ ਨਗਰ ਤੋਂ ਆ ਜੀ, ਪੜ੍ਹਾਈ BCA MCA Lovely University Ludhiana Jalandhar ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ USA, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਪੰਜਾਬੀ ਖੱਤਰੀ ਹੈ, 27/4/91 ਦਾ ਡੇਟ ਆਫ ਬਰਥ ਹੈ, USA California, self employee ਨੇ। ਕੁੜੀ USA ਹੋਵੇ, ਸੋਹਣੀ ਹੋਵੇ, ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਜੀ ਇੰਡੀਆ ਤੋਂ ਹੈ। ਨਾਮ ਸਿੰਘ, ਪਤਾ ਰਾਈਆ, ਅਤੇ ਜਿਹੜਾ ਪੜ੍ਹਾਈ ਹੈ ਇਹਨਾਂ ਨੇ BSc BEd ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਗੋਲਡ ਸਮਿਥ, ਗੋਤ ਸੰਧੋਰਾ ਸੰਧਿਆਰਾ, ਅਤੇ 25/8/93 ਕਾਸਟ ਗੋਲਡ ਸਮਿਥ, ਆਪਾਂ ਸੁਨਿਆਰ ਵੀ ਕਹਿ ਦਿੰਦੇ ਹਾਂ ਨਾ, ਆਪਣੇ ਪਿੰਡਾਂ ਦੇ ਵਿੱਚ ਸਾਰੇ ਲਗਭਗ ਸੇਮ ਕਾਸਟ ਦੇ ਕਾਫੀ ਰਹਿੰਦੇ ਨੇ, ਮਤਲਬ ਜੱਟ ਸਿੱਖ, ਰਮਦਾਸੀ ਸਿੱਖ, ਸੁਨਿਆਰ। ਮੇਰੇ ਪਿੰਡ 'ਚ ਤਾਂ ਹੈਗਾ, ਤੁਹਾਡੇ ਪਿੰਡ 'ਚ ਵੀ ਦੱਸਿਓ ਵੀ ਅਲੱਗ ਅਲੱਗ ਹੈ ਨਾ। ਅਤੇ ਆਪਾਂ ਗੋਲਡ ਸਮਿਥ ਜਾਂ ਸੁਨਿਆਰੇ ਕਾਸਟ ਦੇ ਵਿੱਚ ਕਹਿ ਸਕਦੇ ਹਾਂ, ਗੋਤ ਸੰਧਿਓਰਾ, 25/8/93 ਦਾ ਡੇਟ ਆਫ ਬਰਥ ਹੈ। ਕੰਮ ਗੌਰਮੈਂਟ ਟੀਚਰ ਹੈ ਜੀ ਮੁੰਡਾ। ਕੁੜੀ ਵੈਲ ਐਜੂਕੇਟਡ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ, ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜਿਹੜੇ ਰਿਸ਼ਤੇ ਤੁਹਾਡੇ ਰਿਸ਼ਤੇਦਾਰੀ ਦੇ ਨਾਲ ਕੋਈ ਮੈਚ ਹੁੰਦਾ ਹੁੰਦਾ, ਉਹਨੂੰ ਰਿਸ਼ਤਾ ਕਰਵਾ ਵੀ ਦਿਆ ਕਰੋ, ਪੁੰਨ ਦਾ ਕੰਮ ਹੀ ਹੁੰਦਾ ਇਹ, ਵਿੱਚ ਪੈ ਜਾਇਆ ਕਰੋ, ਸਾਨੂੰ ਵਿਚੋਲਾ ਬਣ ਜਾਇਆ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ +2, ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ 6 ਫੁੱਟ। ਇੱਕ ਚੀਜ਼ ਹੋਰ ਆ, ਮਕੈਨੀਕਲ ਤਾਂ ਮੈਨੂੰ ਪੜ੍ਹਨਾ ਆਇਆ ਤਾਂ ਮੇਰੀ ਇੰਗਲਿਸ਼ ਥੋੜ੍ਹੀ ਜਿਹੀ ਬਾਈਪਾਸ ਹੈ, ਇਹਨੂੰ ਕਈ ਵਾਰ ਐਵੇਂ ਨਾ ਕਹਿ ਦਿਆ ਕਰੋ ਵੀ ਇਹਨੂੰ ਐਂ ਬੋਲ ਗਿਆ, ਵਿੱਚ ਕਮੈਂਟ ਕਰਦੇ ਹੁੰਦੇ ਬਈ ਐਂ ਬੋਲ ਗਿਆ। ਮੇਰੀ ਇੰਗਲਿਸ਼ ਇੰਨੀ ਜ਼ਿਆਦਾ ਨਹੀਂ ਹੈਗੀ ਭਰਾ, ਪਾਣੀ ਕਈ ਵਾਰ ਉੱਤੋਂ ਦੀ ਲੰਘ ਜਾਂਦਾ ਪੁਲ ਦੇ। ਕੱਦ 6 ਫੁੱਟ, ਕਾਸਟ ਨਾਈ ਸਿੱਖ, ਗੋਤ ਸੰਧੂ, ਡੇਟ ਆਫ ਬਰਥ 17/7/87 ਹੈ ਜੀ। ਕੰਮ CR manager ਨੇ ਟੋਇਟਾ ਡੀਲਰਸ਼ਿਪ ਦੇ ਵਿੱਚ, 55,000 ਤਨਖਾਹ, ਇੱਕ ਘਰ, ਇੱਕ ਪਲਾਟ ਅਤੇ 6 ਮਹੀਨੇ ਦੇ ਇਹ ਡਿਵੋਰਸ ਨੇ, ਸ਼ੋਰਟ ਟਾਈਮ ਕਹਿ ਦਈਏ ਆਪਾਂ ਡਿਵੋਰਸ ਨੇ। ਕੁੜੀ ਡਿਵੋਰਸਡ ਅਤੇ ਜਾਂ ਅਨਮੈਰਿਡ, ਬਿਨਾਂ ਬੱਚੇ ਤੋਂ ਹੋਵੇ, ਜੇ ਤਲਾਕਸ਼ੁਦਾ ਤਾਂ ਬਿਨਾਂ ਬੱਚੇ ਤੋਂ ਹੋਵੇ ਜਾਂ ਅਨਮੈਰਿਡ ਹੋਵੇ, ਐਜੂਕੇਟਡ ਹੋਵੇ ਅਤੇ ਜੋਬ 'ਤੇ ਹੋਵੇ। ਮੁੰਡੇ ਦੀ ਤਨਖਾਹ ਜਿਹੜੀ ਹੈਗੀ ਹੈ 55,000 ਰੁਪਈਆ। ਲਾਲ ਪੱਟੀ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਪਹਿਲਾ ਨੰਬਰ WhatsApp ਹੈ, ਦੂਸਰਾ ਨੰਬਰ ਕਾਲਿੰਗ ਦਾ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ MBA from Canada ਤੋਂ ਕੀਤੀ ਹੋਈ ਹੈ। ਭੈਣ ਨੋ, ਭਰਾ ਇੱਕ ਮੈਰਿਡ ਕੈਨੇਡਾ, ਕੱਦ 6 ਫੁੱਟ 3 ਇੰਚ, ਕਾਸਟ ਜੱਟ, ਗੋਤ ਸੰਧੂ, ਡੇਟ ਆਫ ਬਰਥ 11/2/94 ਦਾ। ਕੰਮ ਕੈਨੇਡਾ ਜੋਬ ਆ। 11 ਕਿੱਲੇ ਜ਼ਮੀਨ ਆ ਜੀ ਇਹਨਾਂ ਦੀ ਪੰਜਾਬ ਦੇ ਵਿੱਚ, 5-5 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੇ ਆ, 3 ਪਲਾਟ ਅੰਮ੍ਰਿਤਸਰ ਦੇ ਵਿੱਚ ਨੇ। ਕੁੜੀ ਪੜ੍ਹੀ ਲਿਖੀ, ਨਰਸਿੰਗ ਕੋਰਸ ਕੀਤਾ ਹੋਵੇ ਜਾਂ ਕੈਨੇਡਾ ਤੋਂ ਬਿਲੋਂਗ ਕਰਦੀ ਹੋਵੇ। MB ਮਾਫ ਭਾਈ, ਮੈਰਿਜ ਬਿਊਰੋ ਵਾਲੇ ਨਾ ਫੋਨ ਲਾਇਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਐਸ ਮਣੀ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪੋਸਟ ਮੈਟ੍ਰਿਕੂਲੇਸ਼ਨ PSCB ਅਤੇ diploma in hotel management Dubai UAE ਤੋਂ ਕੀਤਾ ਹੋਇਆ ਅਤੇ ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਖੱਤਰੀ, 28/10/98 ਦਾ ਡੇਟ ਆਫ ਬਰਥ ਹੈ। ਕੰਮ Canada Calgary, senior chef in Denny restaurant Canada ਦੇ ਵਿੱਚ ਅਤੇ ਕੁੜੀ ਅਤੇ ਫੈਮਿਲੀ ਵੈਲ ਐਜੂਕੇਟਡ ਹੋਣ ਅਤੇ ਕੈਨੇਡਾ ਵਾਲੇ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ BA, diploma in computer, weight lifting and power lifting Patiala ਦੇ ਵਿੱਚ ਇਹਨਾਂ ਦਾ ਜਿਹੜਾ ਕੀਤੇ ਹੋਏ ਨੇ ਕੋਰਸ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਰਾਏ, ਡੇਟ ਆਫ ਬਰਥ 28/6/92, ਕੰਮ ਘਰੇਲੂ ਕੰਮਕਾਜ ਹੈ ਜੀ। 7 ਤੋਂ 8 ਕਿੱਲੇ ਜ਼ਮੀਨ ਹੋਵੇ ਮੁੰਡੇ ਨੂੰ, ਵੈਸ਼ਨੂੰ, ਨਸ਼ੇ ਤੋਂ ਰਹਿਤ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੈ ਜੀ ਅਗਲਾ ਰਿਸ਼ਤਾ।
ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 2/94, ਫਰਵਰੀ 94 ਅਤੇ ਕੰਮ MNC multinational company, 55,000 salary ਹੈ ਜੀ ਅਤੇ 4 ਕਿੱਲੇ ਜ਼ਮੀਨ ਹੈ। ਆਸਟ੍ਰੇਲੀਆ PR ਦੀ ਫਾਈਲ ਲਗਾਈ ਹੈ, 6 ਸਾਲ ਦਾ ਐਕਸਪੀਰੀਅੰਸ ਹੈ। ਕੁੜੀ ਬਰਾਬਰ ਦੀ ਪੜ੍ਹੀ, ਵਧੀਆ ਕੋਰਸ ਕੀਤਾ ਹੋਵੇ, ਖਾਨਦਾਨੀ ਹੋਵੇ, 5 ਫੁੱਟ 4 ਇੰਚ ਤੋਂ ਜਿਹੜਾ ਪਲੱਸ ਹੈ ਜਿਹੜਾ ਹੈਗਾ ਇਹਨਾਂ ਦਾ ਕੱਦ ਹੋਵੇ ਅਤੇ 4 ਫੁੱਟ 5 ਫੁੱਟ 4 ਇੰਚ ਹੋਵੇ, ਜੱਟ ਸਿੱਖ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵੀਡੀਓ ਛੱਡ ਕੇ ਨਾ ਜਾਇਓ, ਮੈਂ ਕਾਹਲੀ ਨਾਲ ਤਾਂ ਹੀ ਬੋਲ ਰਿਹਾ ਵੀ ਵੀਡੀਓ ਪੂਰੀ ਦੇਖੋ ਤੁਸੀਂ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਪਤਾ ਬਰਨਾਲਾ ਤੋਂ ਬਿਲੋਂਗ ਕਰਦੀ ਹੈ ਕੁੜੀ। ਪੜ੍ਹਾਈ BSc physics honours and project management supply chain management ਦੀ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ PR, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 2000 ਦਾ। ਕੰਮ ਕੈਨੇਡਾ ਵਰਕ ਪਰਮਿਟ 'ਤੇ, front desk hotel and self employed. ਮੁੰਡਾ ਕੈਨੇਡਾ PR ਹੋਵੇ, 6 ਫੁੱਟ ਕੱਦ ਹੋਵੇ ਅਤੇ ਨਸ਼ੇ ਤੋਂ ਰਹਿਤ ਹੋਵੇ। ਮੈਂ ਇੰਗਲਿਸ਼ ਜੀ ਵਾਹਵਾ ਵਧੀਆ ਬੋਲ ਜਾਂਦਾ ਹੁਣ ਤਾਂ ਕਦੇ ਕਦੇ, ਹੈ ਨਾ। ਆ ਲਾਈਨ ਜੀ ਵਾਹਵਾ ਇੰਗਲਿਸ਼ ਵਾਲੀ ਸੀ, ਠੀਕ ਹੈ, ਇੰਨੀ ਤਾਂ ਚੱਲ ਜਾਂਦੀ ਹੈ। ਅਤੇ ਓਨਲੀ WhatsApp number ਹੈ ਜੀ ਇਹਨਾਂ ਦਾ, WhatsApp 'ਤੇ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਰੈੱਡ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ ਵੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬੈਚਲਰ ਇਨ ਫਿਜ਼ੀਓਥੈਰੇਪੀ BPT ਅਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ, 1995 ਦਾ ਡੇਟ ਆਫ ਬਰਥ, ਕੰਮ ਕੈਨੇਡਾ ਵਰਕ ਪਰਮਿਟ 'ਤੇ। ਕੁੜੀ ਦੀ ਵਧੀਆ ਪੜ੍ਹਾਈ ਕਰੀ ਹੋਵੇ, BSc nursing ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਜਿਹੜਾ ਰਿਸ਼ਤਾ ਪਸੰਦ ਆਉਂਦਾ ਹੁੰਦਾ ਉਹਦੀ ਸਕਰੀਨਸ਼ਾਟ ਲੈ ਲਿਆ ਕਰੋ ਜਾਂ ਚੈਨਲ 'ਤੇ ਜਾ ਕੇ ਦੁਬਾਰੇ ਦੇਖ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 7/1/2000 ਦਾ ਡੇਟ ਆਫ ਬਰਥ ਹੈ ਜੀ। 12 ਕਿੱਲੇ ਜ਼ਮੀਨ ਆ ਮੁੰਡੇ ਨੂੰ। ਕੈਨੇਡਾ ਵਿਜ਼ਟਰ ਵੀਜ਼ੇ 'ਤੇ ਆ ਕੁੜੀ, ਕੈਨੇਡਾ PR ਹੋਵੇ। ਲਾਲ ਪੱਟੀ ਦੇ ਵਿੱਚ ਕੈਨੇਡਾ ਦੇ ਦੋ ਨੰਬਰ ਨੇ, ਜਿਹੜੇ ਕੈਨੇਡਾ ਵਾਲੇ ਜਾਂ ਬਾਹਰ ਕੰਟਰੀ ਵਾਲੇ ਨੰਬਰ ਹੁੰਦੇ ਨੇ, ਕੰਟਰੀ ਕੋਡ ਲਗਾਏ ਹੁੰਦੇ ਆ ਮੇਰੇ ਮੂਹਰੇ, ਜਿਵੇਂ +1 ਦੋਨੇ ਨੰਬਰਾਂ ਦੇ। ਇਹਦੇ 'ਤੇ WhatsApp 'ਤੇ ਗੱਲਬਾਤ ਕਰ ਲਿਆ ਕਰੋ ਜਾਂ ਡਾਇਰੈਕਟ ਗੱਲ ਕਰ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਜਿਹੜਾ ਇੰਡੀਆ ਤੋਂ ਆ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਸਪੇਨ ਦੇ ਵਿੱਚ ਹੈ ਜੀ ਅਤੇ ਭਰਾ ਕੋਈ ਨਹੀਂ। ਕੱਦ 6 ਫੁੱਟ ਆ, ਕਾਸਟ ਜੱਟ ਸਿੱਖ, ਗੋਤ ਸਰਾਂ, 25/12/92 ਦਾ ਡੇਟ ਆਫ ਬਰਥ ਹੈ। 10 ਕਿੱਲੇ ਜ਼ਮੀਨ ਆ, ਖੇਤੀਬਾੜੀ, ਪਿਤਾ ਆਰਮੀ ਰਿਟਾਇਰਡ ਨੇ। ਕੁੜੀ ਜੱਟ ਸਿੱਖ ਹੋਵੇ, NRI ਜਾਂ ਪੰਜਾਬ ਤੋਂ ਸੋਹਣੀ ਹੋਵੇ, ਮਤਲਬ ਜਾਂ ਤਾਂ NRI ਹੋਵੇ ਜਾਂ ਪੰਜਾਬ ਤੋਂ ਸੋਹਣੀ ਅਤੇ ਪੜ੍ਹੀ ਲਿਖੀ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੈ ਅਤੇ ਭੈਣ 2 ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1991, ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਜੀ। ਮੁੰਡਾ ਟਰੱਕ ਡਰਾਈਵਰ ਹੈ, PR ਦੀ ਫਾਈਲ ਲਗਾਈ ਹੋਈ ਹੈ, ਐਗਰੀਕਲਚਰ ਲੈਂਡ ਹੈ ਅਤੇ ਲੁਧਿਆਣਾ ਦੇ ਨੇੜੇ ਇੱਕ ਸ਼ੋਪ ਆ ਮੇਨ ਰੋਡ 'ਤੇ 3.5 ਵਿਸਵੇ ਵਿੱਚ। ਕੁੜੀ ਕੈਨੇਡਾ PR ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਵਧੀਆ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਡੈਡੀ ਦਾ ਨੰਬਰ ਹੈ, ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਾਕੀ ਆਪਾਂ ਪਹਿਲਾਂ ਨਾਲੋਂ ਵੀਡੀਓ ਦਾ ਸੈਟਅਪ ਥੋੜ੍ਹਾ ਜਿਹਾ ਚੇਂਜ ਕੀਤਾ ਹੈਗਾ, ਮਤਲਬ ਦਿੱਖ ਜਿਵੇਂ ਇੱਕ ਸਾਈਡ 'ਤੇ ਕਤੂਰਾ ਜਿਹਾ ਬਹਾਤਾ ਅਤੇ ਆਪਾਂ ਇਹਦੀ ਵਿਜ਼ੂਅਲਾਈਜੇਸ਼ਨ ਵੀ ਥੋੜ੍ਹੀ ਚੇਂਜ ਕੀਤੀ ਹੈ। ਕਿਵੇਂ ਲੱਗੀ ਜ਼ਰੂਰ ਦੱਸਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਐਂਡ ਬਿਊਟੀ ਪਾਰਲਰ ਕੋਰਸ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਨਾਈ ਸਿੱਖ, ਗੋਤ ਭੁੱਲਰ, 14/9/98 ਦਾ ਡੇਟ ਆਫ ਬਰਥ ਹੈ। ਕੁੜੀ ਡਿਵੋਰਸਡ ਹੈ ਜੀ। ਮੁੰਡੇ ਦਾ ਆਪਣਾ ਕੰਮ ਕਾਜ ਹੋਵੇ, ਗੁਰੂ ਘਰ ਨੂੰ ਮੰਨਣ ਵਾਲਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਪਤਾ ਚਮਕੌਰ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਸੰਗਰ, 11/2/81 ਦਾ ਡੇਟ ਆਫ ਬਰਥ ਹੈ। ਵਰਕ ਆਪਟੀਕਲ ਹੈ ਇਹਨਾਂ ਦਾ ਅਤੇ ਕੰਮ ਘਰ ਵਾਲੀ ਦੀ ਮੌਤ ਡੈਥ ਹੋ ਗਈ ਸੀ। 2 ਬੇਟੇ ਨੇ ਜੀ, ਇੱਕ USA ਹੈ 20 ਸਾਲ ਦਾ, ਇੱਕ 22 ਸਾਲ ਦਾ ਇਹਨਾਂ ਦੇ ਕੋਲ ਆ। ਅਤੇ +2 ਕਰੀ ਹੋਵੇ ਕੁੜੀ ਦੀ, ਨੋਰਮਲ ਵਧੀਆ ਪੜ੍ਹੀ ਲਿਖੀ ਅਤੇ ਘਰ-ਬਾਰ ਸੰਭਾਲਣ ਵਾਲੀ ਹੋਵੇ, ਭਾਵੇਂ ਗਰੀਬ ਘਰ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵੀਡੀਓ ਛੱਡ ਕੇ ਨਾ ਜਾਇਓ, 4 ਤੇ 1 5 ਰਿਸ਼ਤੇ ਰਹਿ ਗਏ ਸਾਰੇ, ਹੋ ਸਕਦਾ ਲਾਸਟ ਵਾਲਾ ਤੁਹਾਡੇ ਕੰਮ ਦਾ ਹੋਵੇ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BSc economic ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਚੰਡਾਲ ਚੰਦੇਲ, 29/9/82 ਦਾ ਡੇਟ ਆਫ ਬਰਥ ਹੈ। ਗੌਰਮੈਂਟ ਜੋਬ 'ਤੇ ਨੇ ਜੀ, DC office clerk ਨੇ ਅੰਮ੍ਰਿਤਸਰ ਦੇ ਵਿੱਚ, ਗੌਰਮੈਂਟ ਜੋਬ ਆ ਵਧੀਆ ਮੁੰਡੇ ਦੀ। ਕੁੜੀ ਕੁਆਰੀ ਜਾਂ ਬਿਨਾਂ ਬੱਚੇ ਤੋਂ ਤਲਾਕਸ਼ੁਦਾ ਹੋਵੇ, 82 ਦਾ ਡੇਟ ਆਫ ਬਰਥ ਹੈਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੀ ਹੈ। ਨਾਮ ਸਿੰਘ, ਪਤਾ ਸ਼ਾਹਕੋਟ ਜਲੰਧਰ ਤੋਂ ਬਿਲੋਂਗ ਕਰਦੇ ਆ। ਸ਼ਾਹਕੋਟ, ਮੈਂ ਸ਼ਾਹਕੋਟ ਕਈ ਵਾਰ ਗਿਆ, ਵੈਸੇ ਤਾਂ ਮੇਰਾ ਏਰੀਆ ਪੈਂਦਾ ਰਾਮਪੁਰਾ ਫੂਲ ਬਠਿੰਡਾ ਜ਼ਿਲ੍ਹੇ ਦੇ ਵਿੱਚ, ਪਰ ਸ਼ਾਹਕੋਟ ਨਾਲ ਖਾਸ ਲਾਗਤ ਹੈਗਾ ਆਪਣਾ, ਵਧੀਆ ਆਉਣੀ ਜਾਣੀ ਹੈ। ਪੜ੍ਹਾਈ +2 ਕੀਤੀ ਹੋਈ ਹੈ ਅਤੇ ਭੈਣ 2 ਨੇ, ਇਹ ਦੋਨੇ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 10 inch, caste Kamboj Sikh, date of birth 15/4/91 ਦੀ ਹੈ। ਮੁੰਡਾ 95,000 ਰੁਪਇਆ ਮਹੀਨਾ ਜਿਹੜਾ ਇਨਕਮ ਹੈਗੀ ਕਮਾਉਂਦਾ ਗਾ, stock and currency market full time ਕਰਦਾ, ਨੈਟਵਰਥ ਹੈ ਜਿਹੜੀ 15 ਮਿਲੀਅਨ ਦੀ ਹੈ। ਕੁੜੀ ਪੜ੍ਹੀ ਲਿਖੀ ਘਰੇਲੂ ਵੈਸ਼ਨੂੰ ਪਰਿਵਾਰ ਤੋਂ ਹੋਵੇ, ਸਿਰਫ ਜਲੰਧਰ ਏਰੀਏ ਦੇ ਹੀ ਫੋਨ ਕਰਨ। ਲਾਲ ਪੱਟੀ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਫਾਜ਼ਿਲਕਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ GNM nursing and India ਦੇ ਵਿੱਚੋਂ ਅਤੇ ਪਰਸਨਲ ਸਪੋਰਟ ਵਰਕਰ ਹੈ ਜਿਹੜੀ PSW Canada ਤੋਂ ਕੀਤੀ ਹੋਈ ਹੈ ਇਹਨਾਂ ਨੇ ਪੜ੍ਹਾਈ। ਭੈਣ ਦੋ ਮੈਰਿਡ ਨੇ ਭੈਣਾਂ ਅਤੇ ਭਰਾ ਇੱਕ ਗੌਰਮੈਂਟ ਜੋਬ 'ਤੇ ਆ, ਮੈਰਿਡ ਹੈ ਇੰਡੀਆ ਦੇ ਵਿੱਚ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 4/10/94 ਦੀ। ਕੰਮ ਆ ਜਿਹੜਾ ਇਹਨਾਂ ਦਾ ਕੈਨੇਡਾ ਨੇ, ਪਰਸਨਲ ਸਪੋਰਟਰ ਨੇ, ਵਰਕਰ ਜੋਬ ਆ ਜਿਹੜੀ ਇਹਨਾਂ ਦੀ PSW ਦੇ ਵਿੱਚ, NRI ਹੈ ਨਾ। ਅਤੇ ਕੁੜੀ ਪੜ੍ਹੀ ਲਿਖੀ ਸੁੰਦਰ, 5 ਫੁੱਟ 5 ਇੰਚ ਤੋਂ ਕੱਦ ਜਿਹੜਾ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ 2 ਨੰਬਰ ਨੇ ਪਰਿਵਾਰ ਦੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਡਿਪਲੋਮਾ ਇਨ ਕੰਪਿਊਟਰ ਸਾਇੰਸ ਦੇ ਵਿੱਚ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਆ, ਨਿਊਜ਼ੀਲੈਂਡ। ਕੱਦ 6 ਫੁੱਟ 7 ਇੰਚ, 5 ਫੁੱਟ 7 ਇੰਚ ਹੋਏਗਾ, ਥੋੜ੍ਹੀ ਮਿਸਟੇਕ ਹੋ ਗਈ, ਇਹਨੂੰ ਧਿਆਨ ਦੇ ਵਿੱਚ ਰੱਖਿਓ, 5 ਫੁੱਟ 7 ਇੰਚ। ਕਾਸਟ ਜੱਟ ਸਿੱਖ, ਗੋਤ ਖਹਿਰਾ, ਡੇਟ ਆਫ ਬਰਥ 4/2/94। ਕੰਮ 10, 10.5 ਕਿੱਲੇ ਜ਼ਮੀਨ, 10.5, 10.5 ਕਿੱਲੇ ਜ਼ਮੀਨ ਆ ਜੀ। 5 ਸਾਲ ਦਾ ਨਿਊਜ਼ੀਲੈਂਡ ਦਾ ਜਿਹੜਾ ਵਰਕ ਵੀਜ਼ਾ ਹੈ। ਕੁੜੀ ਵਧੀਆ ਸੋਹਣੀ, ਗ੍ਰੈਜੂਏਟਡ ਹੋਵੇ ਜਾਂ ਵਰਕਿੰਗ ਗਰਲ ਜਿਹੜੀ ਇਹਨਾਂ ਨੂੰ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੱਜ ਦਾ ਇਹ ਲਾਸਟ ਰਿਸ਼ਤਾ, ਇਹਨੂੰ ਕੰਪਲੀਟ ਕਰਕੇ ਇੱਕ ਦੋ ਗੱਲਾਂ ਜ਼ਰੂਰ ਸੁਣਿਓ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ +2, ਕੰਪਿਊਟਰ ਕੋਰਸ ਕੀਤਾ ਹੋਇਆ। ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 16/8/98 ਦੀ ਹੈ। ਕੰਮ 6.5 ਖੇਤ। ਮੁੰਡਾ ਇਟਲੀ ਦੇ ਵਿੱਚ ਵਰਕ ਪਰਮਿਟ 'ਤੇ ਹੈ, ਕੁੜੀ ਇਟਲੀ, ਕੈਨੇਡਾ, ਆਸਟ੍ਰੇਲੀਆ, UK PR ਜਾਂ ਵਰਕ ਪਰਮਿਟ 'ਤੇ ਹੋਵੇ। ਇੰਡੀਆ ਹੈ ਤਾਂ ਬੈਂਡ ਆਏ ਹੋਣ, ਅੱਧਾ ਖਰਚਾ ਜਿਹੜਾ ਮੁੰਡੇ ਵਾਲੇ ਕਰਨਗੇ, ਵਿਆਹ ਦਾ ਸਾਰਾ ਖਰਚਾ ਮੁੰਡੇ ਵਾਲੇ ਕਰਨਗੇ ਅਤੇ ਅੱਧਾ ਖਰਚਾ ਜਿਹੜਾ ਅੱਧੋ ਅੱਧ ਇਹਨਾਂ ਦਾ ਬਾਹਰ ਜਾਣ ਦਾ ਹੋਏਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਤੇ ਅੱਜ ਦੇ ਇਹ 27 ਰਿਸ਼ਤੇ ਪੂਰੇ ਹੋ ਗਏ। ਸਿਰਫ 30 ਸੈਕਿੰਡ ਦੇ ਵਿੱਚ ਮੈਂ ਵੀਡੀਓ the and ਕਰਾਂਗਾ। 30 ਸੈਕਿੰਡ ਤੱਕ ਮੇਰੀਆਂ ਜਿਹੜੀਆਂ ਚਾਰ ਗੱਲਾਂ ਸੁਣ ਲਿਓ ਜੇ ਸੁਣ ਸਕਦੇ ਹੋ ਤਾਂ, ਜਦੋਂ ਇੰਨਾ ਟਾਈਮ ਹੋਊਗਾ ਇਹ ਵੀ ਸੁਣ ਲਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਆਪਣਾ 52-53 ਹਜ਼ਾਰ ਸਬਸਕ੍ਰਾਈਬਰ ਹੋ ਗਿਆ। ਸਿਰਫ ਆਪਾਂ ਰਿਸ਼ਤੇ ਦੇ ਰਿਲੇਟਡ ਜਿੰਨੀਆਂ ਵੀਡੀਓ ਪਾਈਆਂ ਨੇ, ਫਾਲਤੂ ਦੀ ਹੋਰ ਕੋਈ ਵੀਡੀਓ ਨਹੀਂ ਪਾਈ। ਪਰ ਹੁਣ ਉਮੀਦ ਹੈ, ਇੱਕ ਦੋ ਦੁਕਾਨਦਾਰਾਂ ਦੇ ਫੋਨ ਆਏ ਸੀਗੇ ਵੀ ਅਸੀਂ ਐਡ ਕਰਵਾਉਣੀ ਹੈ। ਤੁਹਾਡੇ ਕੋਲੇ ਵੀ ਜੇ ਕੋਈ ਕਈ ਵਾਰ ਕੋਈ ਦੁਕਾਨਦਾਰ ਜਾਂ ਤੁਹਾਡੀ ਆਪ ਦੀ ਸ਼ੋਪ ਆ, ਕੋਈ ਐਡ ਕਰਵਾਉਣੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ। ਮੈਂ 5-4 ਦਿਨਾਂ ਤੱਕ ਲੁਧਿਆਣੇ ਜਾ ਰਿਹਾ। ਲੁਧਿਆਣੇ ਦੇ ਇੱਕ ਬਾਈ ਨਾਲ ਗੱਲ ਹੋਈ ਹੈਗੀ, ਉਹਦੀ ਕੱਪੜੇ ਦੀ ਸ਼ੋਪ ਹੈ, ਉਹਦੇ ਕਰਨੀ ਆਪਾਂ। ਅਤੇ ਇੱਕ ਇੱਧਰ ਸੀਗੀ ਸਾਡੇ ਏਰੀਏ 'ਚ ਬਰਨਾਲੇ। ਚਲੋ ਦੇਖਦੇ ਹਾਂ, ਉਹ ਵੀ ਰੱਬ ਸੁੱਖ ਰੱਖੇ। ਅਤੇ ਇੱਕ ਚੀਜ਼ ਹੋਰ ਹੈ ਜੀ, ਆਹ ਵਾਰਨਿੰਗ ਨੂੰ ਚੰਗੀ ਤਰ੍ਹਾਂ ਰੱਟ ਲਓ। ਆਪਣੇ ਇਹਨਾਂ ਨੰਬਰਾਂ ਤੋਂ ਇਲਾਵਾ ਹੋਰ ਕੋਈ ਨੰਬਰ ਨਹੀਂ, ਆਪਣੇ ਇਸ ਨੰਬਰ ਚੈਨਲ ਤੋਂ ਇਲਾਵਾ ਹੋਰ ਕੋਈ ਚੈਨਲ ਨਹੀਂ। ਵੈਸੇ ਤਾਂ ਰੱਬ ਦੀ ਕਿਰਪਾ ਨਾਲ ਆਪਣੇ ਚੈਨਲ ਨੂੰ ਕਾਪੀ ਕਰ ਰਹੇ ਆ, ਇਹਦਾ ਮਤਲਬ ਆਪਾਂ ਦੋ ਸਟੈਪ ਦੁਨੀਆ ਨਾਲੋਂ ਅੱਗੇ ਹਾਂ। ਪਰ ਫਰੋਡ ਤੋਂ ਵੀ ਬਚਿਓ। ਅਤੇ ਜਿਨ੍ਹਾਂ ਨੇ ਕੁੜੀਆਂ ਦੀ ਐਡ ਪਵਾਉਣੀ ਹੈ, ਲੜਕੀ ਦੀ ਆਪਣੀ ਦੀ, ਤਾਂ ਉਹਦੇ ਲਈ 100 ਰੁਪਇਆ ਲੈਸ ਹੈ। ਅਤੇ ਭਾਈ ਲੜਕਿਆਂ ਵਾਲੇ ਵੀ ਨਾ ਨਾਰਾਜ਼ ਹੋ ਜਾਓ ਵੀ ਸਾਡੇ ਤੋਂ 100 ਰੁਪਇਆ ਜ਼ਿਆਦਾ ਲਈ ਜਾਂਦਾ। ਇਹਦਾ ਮਤਲਬ ਇਹ ਬੈਲੈਂਸ ਕ੍ਰੀਏਟ ਕਰਦੇ ਹਾਂ ਆਪਾਂ। ਇਹਦਾ ਇੱਕ ਸਿੱਟਾ ਕੱਢ ਕੇ ਦੇਖਿਆ ਮੈਂ, ਮੈਨੂੰ ਬੈਸਟ ਲੱਗਿਆ। ਅੱਗੇ 20-25 ਰਿਸ਼ਤਿਆਂ ਦੇ ਵਿੱਚੋਂ 5-4 ਹੀ ਹੁੰਦੇ ਸੀ ਕੁੜੀਆਂ ਦੇ, ਹੁਣ ਲਗਭਗ ਅੱਧ ਤਾਂ ਨਹੀਂ, ਅੱਧ ਤੋਂ ਨੇੜੇ ਤੇੜੇ ਢੁਕਣ ਲੱਗ ਗਏ। ਜੇ 30 ਰਿਸ਼ਤੇ ਮੁੰਡਿਆਂ ਦੇ, ਉਹਦੇ ਵਿੱਚੋਂ 11-12 ਰਿਸ਼ਤੇ ਜਿਹੜੇ ਕੁੜੀਆਂ ਦੇ ਆਉਣ ਲੱਗ ਗਏ। ਅਤੇ ਇਹ ਚੀਜ਼ ਮੈਨੂੰ ਵਧੀਆ ਲੱਗੀ। ਬਾਕੀ ਤੁਹਾਡੀ ਰਾਏ ਮੈਂ ਅੱਜ ਤੱਕ ਕਿਸੇ ਤੋਂ ਨਹੀਂ ਪੁੱਛਿਆ, ਤੁਹਾਡੀ ਰਾਏ ਸਾਡੇ ਚੈਨਲ ਪ੍ਰਤੀ ਕਿਵੇਂ ਦੀ ਹੈ, ਉਹ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਅਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। Thank you, ਧੰਨਵਾਦ ਜੀ।